ਫੇਲ ਹੋਣ ਤੋਂ ਪਰੇਸ਼ਾਨ ਹੋਏ ਇੱਕ ਵਿਅਕਤੀ ਦੇ ਵੱਲੋਂ ਵੱਡਾ ਕਾਰਾ ਕੀਤਾ ਗਿਆ। ਪੂਰੀ ਘਟਨਾ ਨਿਕਲ ਕੇ ਆਈ ਆ ਚੀਨ ਤੋਂ ਬਾਹਰ। ਚੀਨ ਦੇ ਵਿੱਚ ਇੱਕ ਵਿਦਿਆਰਥੀ ਦੇ ਵੱਲੋਂ ਹਮਲਾ ਕੀਤਾ ਗਿਆ ਹੈ। ਹਮਲਾ ਇੰਨਾ ਖਤਰਨਾਕ ਕੀਤਾ ਗਿਆ ਕਿ ਇਸ ਦੇ ਵਿੱਚ ਅੱਠ ਲੋਕਾਂ ਦੀ ਮੌਤ ਹੋ ਗਈ ਹੈ ਤੇ ਸਤਾਰਾਂ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਪੂਰਾ ਮਾਮਲਾ ਚੀਨ ਦੇ ਪੂਰਬੀ ਵਿੰਛਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਵਿਦਿਆਰਥੀ ਜਦੋਂ ਫੇਲ ਹੋ ਜਾਂਦਾ, ਉਸਨੇ ਇਸ ਸਾਲ ਗ੍ਰੈਜੂਏਟ ਹੋਣਾ ਸੀ ਪਰ ਉਹ ਫੇਲ ਹੋ ਗਿਆ। ਫੇਲ ਹੋਣ ਤੋਂ ਬਾਅਦ ਉਹ ਇੰਨਾ ਪਰੇਸ਼ਾਨ ਹੋਇਆ, ਇੰਨੇ ਗੁੱਸੇ ਦੇ ਵਿੱਚ ਆਇਆ ਕਿ ਉਸਦੇ ਵੱਲੋਂ ਅੱਠ ਲੋਕਾਂ ਤੇ ਹਮਲਾ ਕਰ ਦਿੱਤਾ ਗਿਆ। ਇਹ ਵਿਦਿਆਰਥੀ ਦੇ ਵੱਲੋਂ ਅੱਠ ਲੋਕਾਂ ਤੇ ਹਮਲਾ ਕੀਤਾ ਗਿਆ ਤੇ ਅੱਠ ਲੋਕਾਂ ਦਾ ਅੱਠ ਲੋਕਾਂ ਦਾ ਕਤਲ ਕਰ ਦਿੱਤਾ ਗਿਆ, ਜਿਸ ਦੇ ਵਿੱਚ ਸਤਾਰਾਂ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਵੀ ਦੱਸਦੇ ਨੇ ਕਿ ਮੌਕੇ ਤੇ ਹੀ ਪੁਲਿਸ ਪਹੁੰਚੀ ਅਤੇ ਪੁਲਿਸ ਦੇ ਵੱਲੋਂ ਇਸ ਆਰੋਪੀ ਨੂੰ ਕਾਬੂ ਕਰ ਲਿਆ ਗਿਆ। ਪਰ ਕਿੰਨੀ ਹੈਰਾਨ ਤੇ ਪਰੇਸ਼ਾਨ ਵਾਲੀ ਘਟਨਾ ਹੈ ਕਿ ਫੇਲ ਹੋਣ ਤੋਂ ਬਾਅਦ ਇਸ ਵਿਅਕਤੀ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਬਾਕੀ ਵਿਦਿਆਰਥੀਆਂ ਤੇ ਹਮਲਾ ਕਰ ਦਿੱਤਾ ਗਿਆ। ਚਾਕੂ ਲੈ ਕੇ ਇੰਸਟੀਚਿਊਟ ਦੇ ਵਿੱਚ ਪਹੁੰਚਦਾ ਹੈ ਤੇ ਉੱਥੇ ਹੀ ਜਿਹੜੇ ਵਿਦਿਆਰਥੀ ਸਾਹਮਣੇ ਆਉਂਦੇ ਨੇ ਉਸ ਤੇ ਹਮਲਾ ਕਰਦਾ ਜਾਂਦਾ ਹੈ, ਚਾਕੂ ਮਾਰਦਾ ਜਾਂਦਾ ਹੈ ਤੇ ਉਸ ਦੇ ਵਿੱਚ ਅੱਠ ਲੋਕਾਂ ਦੀ ਮੌਤ ਹੋ ਗਈ। ਅੱਠ ਵਿਦਿਆਰਥੀ ਜਿਨ੍ਹਾਂ ਦਾ ਕਤਲ ਹੋ ਗਿਆ ਤੇ ਸਤਾਰਾਂ ਜਿਹੜੇ ਸਤਾਰਾਂ ਲੋਕ ਸੀ ਉਹ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਉਹਨਾਂ ਦਾ ਇਲਾਜ ਚੱਲ ਰਿਹਾ। ਇਹ ਘਟਨਾ ਜਿਆਂਗਸੂ ਪ੍ਰਾਂਤ ਦੇ ਜਿਕਵਿੰਗਸਿੰਗ ਸ਼ਹਿਰ ਦੀ ਆ, ਪੂਰਬੀ ਵੂਸ਼ੀ Vocational Institute of Arts and Technology ਦੇ ਵਿੱਚ ਹੋਈ ਆ। ਇਹ ਇੱਕ ਇੰਸਟੀਚਿਊਟ ਹੈ ਜਿਸ ਦੇ ਵਿੱਚ ਇਹ ਵਿਦਿਆਰਥੀ ਪੜ੍ਹਦਾ ਸੀ, ਗ੍ਰੈਜੂਏਟ ਹੋਣਾ ਸੀਗਾ, ਪਰ ਇਸ ਸਾਲ ਗ੍ਰੈਜੂਏਟ ਹੋਣ ਦੀ ਜਗ੍ਹਾ ਇਹ ਵਿਅਕਤੀ ਫੇਲ ਹੋ ਗਿਆ। ਇਹ ਵਿਦਿਆਰਥੀ ਫੇਲ ਹੋ ਜਾਂਦਾ, ਜਦੋਂ ਫੇਲ ਹੁੰਦਾ ਤਾਂ ਉਸ ਤੋਂ ਬਾਅਦ ਕਾਫੀ ਪਰੇਸ਼ਾਨ ਹੋ ਜਾਂਦਾ ਤੇ ਇੰਨਾ ਪਰੇਸ਼ਾਨ ਤੇ ਗੁੱਸੇ ਵਿੱਚ ਆ ਜਾਂਦਾ ਕਿ ਇੰਸਟੀਚਿਊਟ ਦੇ ਵਿੱਚ ਚਾਕੂ ਲੈ ਕੇ ਪਹੁੰਚ ਜਾਂਦਾ। ਜਦੋਂ ਚਾਕੂ ਲੈ ਕੇ ਪਹੁੰਚਦਾ ਹੈ ਤੇ ਜਿੰਨੇ ਵਿਦਿਆਰਥੀ, ਲੜਕੀ ਜਾਂ ਲੜਕੀ, ਲੜਕਾ ਜਾਂ ਲੜਕੀ, ਕੋਈ ਵੀ ਸਾਹਮਣੇ ਆਉਂਦਾ ਇਸ ਦੇ ਤਾਂ ਉਸਦੇ ਚਾਕੂ ਮਾਰਦਾ ਜਾਂਦਾ ਹੈ ਤੇ ਇਸ ਹਮਲੇ ਦੇ ਵਿੱਚ ਅੱਠ ਲੋਕਾਂ ਦੀ ਮੌਤ ਹੋ ਗਈ ਹੈ ਤੇ ਸਤਾਰਾਂ ਲੋਕ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਪੂਰਬੀ ਵੂਸ਼ੀ ਦੀ ਘਟਨਾ ਹੈ, ਚਾਈਨਾ ਦੀ ਘਟਨਾ ਹੈ। ਚੀਨ ਦੇ ਵਿੱਚ ਇਹ ਹਮਲਾ ਜਿਹੜਾ ਹੋਇਆ, ਚੀਨ ਤੋਂ ਇਹ ਘਟਨਾ ਖਤਰਨਾਕ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅੱਠ ਲੋਕਾਂ ਦੀ ਮੌਤ ਹੋ ਗਈ ਹੈ ਤੇ ਪੁਲਿਸ ਦੇ ਵੱਲੋਂ ਮੌਕੇ ਤੇ ਹੀ ਪੁਲਿਸ ਨੂੰ ਜਦੋਂ ਸੂਚਨਾ ਕੀਤੀ ਗਈ ਹੈ ਤੇ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪੁਲਿਸ ਨੇ ਮੌਕੇ ਤੇ ਹੀ ਇਸ ਵਿਦਿਆਰਥੀ ਨੂੰ ਕਾਬੂ ਕਰ ਲਿਆ ਤੇ ਪੁਲਿਸ ਦੇ ਵੱਲੋਂ ਬਾਕੀ ਪੂਰੀ ਘਟਨਾ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਜਿਹੜੇ ਜ਼ਖਮੀ ਨੇ ਲੋਕ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਉੱਥੇ ਉਹਨਾਂ ਦਾ ਇਲਾਜ ਜਿਹੜਾ ਚੱਲ ਰਿਹਾ।